ਕਰ ਲਿਆ ਜੀ ਨੋਟ? ਹੁਣ ਆਪਾਂ ਪਹਿਲੇ ਲਿੰਕ ਤੇ ਓਕੇ ਕਰਨਾਗਾ, ਚਾਹੇ ਲੌਗਇਨ ਕਰ ਲਓ, ਚਾਹੇ ਪਹਿਲੇ ਲਿੰਕ ਤੇ ਓਕੇ ਕਰ ਲਓ। ਇਹਨੂੰ ਨਾ ਜਦੋਂ ਆਪਣੇ ਓਪਨ ਕਰਨਾਗਾ, ਤੁਹਾਨੂੰ ਲੌਗਇਨ ਕਰਨ ਦੇ ਲਈ ਜੀਮੇਲ ਆਈਡੀ ਨਾਲ ਅਟੈਚ ਕਰਨਾ ਪਊਗਾ, ਜਾਂ ਤੁਸੀਂ ਅਪਸਟਾਕ ਦੇ ਵਿੱਚ ਡੀਮੈਟ ਅਕਾਊਂਟ ਆਪਣਾ ਵੀਡੀਓ ਦੇ ਥੱਲੇ ਲਿੰਕ ਪਾਏ ਹੋਏ ਨੇ, ਉਹ ਤੋਂ ਵੀ ਖੋਲ ਸਕਦੇ ਹੋ, ਉਹਦੇ ਨਾਲ ਵੀ ਇਹਨੂੰ ਡਾਇਰੈਕਟ ਜੋੜ ਸਕਦੇ ਹੋਗੇ। ਜਿਵੇਂ ਹੁਣ ਆਪਾਂ ਇੱਥੇ ਨਾ ਲੌਗਇਨ ਕਰ ਰਹੇ ਹਾਂਗੇ, ਮੈਂ ਲੌਗਇਨ ਕਰ ਰਿਹਾ ਹਾਂਗਾ, ਡਾਇਰੈਕਟ ਹੋ ਗਿਆ ਲੌਗਇਨ ਇਹਨਾਂ ਦੀ ਜੀਮੇਲ ਆਈਡੀ ਨਾਲ। ਠੀਕ ਹੈ ਜੀ। ਹੁਣ ਇੱਥੇ ਕੀ ਦੇਖਣਾਗਾ ਆਪਾਂ ਨੇ? ਤੁਸੀਂ ਪਹਿਲੇ ਨੰਬਰ ਤੇ ਦੇਖ ਸਕਦੇ ਹੋ ਟ੍ਰੇਡ ਦੀ ਆਪਸ਼ਨ ਆ, ਇਹ ਨਹੀਂ ਲਿਖਣਾ ਜੀ ਹਜੇ, ਇੱਕ ਮਿੰਟ ਮੈਂ ਤੁਹਾਨੂੰ ਦੱਸਦਾ। ਦੂਸਰੇ ਨੰਬਰ ਤੇ ਹੈਗੀ ਆ ਐਨਾਲਿਸਿਸ। ਜਦੋਂ ਆਪਾਂ ਐਨਾਲਾਈਜ਼ ਕਰਦੇ ਹਾਂ ਕਿਸੇ ਵੀ ਸਟਾਕ ਨੂੰ, ਕਿਸੇ ਵੀ ਸ਼ੇਅਰ ਨੂੰ, ਇਹਦੇ ਤੋਂ ਤੁਸੀਂ ਦੇਖਣਾ ਹੁੰਦਾਗਾ, ਇਹ ਤੁਹਾਨੂੰ ਆਪਣੇ ਆਪ ਉਹ ਸਟਾਕ ਦੇ ਵਿੱਚ ਕੀ ਪੈਟਰਨ ਬਣ ਰਿਹਾਗਾ ਲੱਭ ਕੇ ਦੇ ਦਿੰਦਾਗਾ ਕੁਝ ਕੁ ਸਟਾਕ। ਜੇ ਹੁਣ ਆਪਾਂ ਇਨਵੈਸਟਮੈਂਟ ਕਰਾਂਗੇ, ਮੰਨ ਲਓ ਕਿਸੇ ਸਟਾਕ ਦੇ ਵਿੱਚ ਆਪਾਂ ਨੂੰ ਚਾਰਟ ਤੇ ਫਰੋਲਾਂਗੇ ਦਸ ਵੀਹ ਮਹੀਨੇ ਹਨਾ, ਟਾਈਮ ਲੱਗ ਜੂਗਾ, ਕਿੰਨੇ ਕੁ ਸਟਾਕ ਫਰੋਲਾਂਗੇ, ਬਹੁਤ ਜ਼ਿਆਦਾ ਨੇਗੇ। ਇਹਦੇ ਵਿੱਚ ਕੀ ਹੋ ਜੂਗਾ? ਲਿਮਟਿਡ ਟੈਕਨੀਕਲ ਸਿਗਨਲ, ਐਨਾਲਿਸਿਸ ਦੇ ਵਿੱਚ ਜਾਵਾਂਗੇ, ਟੈਕਨੀਕਲ ਸਿਗਨਲ ਤੇ ਓਕੇ ਕਰਾਂਗੇ। ਟੈਕਨੀਕਲ ਸਿਗਨਲ ਤੇ ਓਕੇ ਕਰ ਲਿਆ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਈ ਕੰਪਨੀਆਂ ਦੇ ਸਟਾਕ ਨਿਗਾਹ ਤੁਹਾਡੀ ਪਊਗੀ। ਜਿਵੇਂ ਇੱਥੇ ਦੇਖ ਸਕਦੇ ਹੋ ਦੋ ਅਪ੍ਰੈਲ ਵਾਲਾ ਹਨਾ, ਬੁਲਿਸ਼ ਮਾਰੂਬੋਜੂ ਡੇਲੀ ਦੇ ਚਾਰਟ ਤੇ ਬਣੀ ਹੋਈ ਆ ਉਹਦੇ ਤੇ। ਜੇ ਤਾਂ ਹੁਣ ਆਪਾਂ ਸਟਾਕ ਵੈਸੇ ਬਾਈ ਕਰਨੇ ਨੇ, ਆਪਾਂ ਚਾਰਟ ਫਰੋਲ ਫਰੋਲ ਦੇਖ ਰਹੇ ਹਾਂ ਕੰਪਨੀਆਂ ਦੇ, ਉਹਦੇ ਤਾਂ ਆਪਣਾ ਟਾਈਮ ਬਹੁਤ ਖਰਾਬ ਹੋਊਗਾ। ਇਹਦੇ ਵਿੱਚ ਤੁਹਾਨੂੰ ਬਣਿਆ ਬਣਾਇਆ ਮਿਲ ਗਿਆ ਵੀ ਬੁਲਿਸ਼ ਮਾਰੂਬੋਜੂ ਕੈਂਡਲ ਬਣੀ ਹੋਈ ਆ ਡੇਲੀ ਦੇ ਚਾਰਟ ਤੇ, ਕਿਹੜੇ ਸਟਾਕ ਤੇ, ਉਹਦਾ ਨਾਮ ਵੀ ਹੈ ਨਾਲ। ਠੀਕ ਹੈ ਜੀ। ਬੁਲਿਸ਼ ਮਾਰੂਬੋਜੂ ਦਾ ਮਤਲਬ ਤੁਹਾਨੂੰ ਪਤਾ ਹੀ ਆ, ਤੁਸੀਂ ਸਿੱਖਿਆ ਹੋਇਆਗਾ ਵੀ ਇਹਦਾ ਕੰਮ ਕੀ ਹੈਗਾ। ਹੁਣ ਡਾਇਰੈਕਟ ਇੱਥੋਂ ਚਾਰਟ ਤੇ ਵੀ ਜਾ ਕੇ ਦੇਖ ਸਕਦੇ ਹੋ ਇਹਦੇ ਤੇ, ਤੇ ਨਾਲ ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਸੌ ਦੀ ਡੇਲੀ ਮੂਵਿੰਗ ਐਵਰੇਜ ਤੇ ਆਇਆ ਹੋਇਆ ਆਹ ਵਾਲਾ ਸਟਾਕ, ਦੋ ਸੌ ਦੀ ਤੇ ਕਿਹੜਾ ਆਇਆ ਹੋਇਆ, ਪੰਜਾਹ ਦੀ ਤੇ ਕਿਹੜਾ ਆਇਆ ਹੋਇਆ, ਕਿਸੇ 'ਚ ਹੈਮਰ ਬਣਿਆ ਹੋਇਆ, ਕਿਸੇ 'ਚ ਕੁਛ ਬਣਿਆ ਹੋਇਆ, ਤੁਹਾਨੂੰ ਸਾਰਾ ਕੁਛ ਇੱਥੋਂ ਹੀ ਦੇਖਣ ਨੂੰ ਮਿਲ ਜੂਗਾ। ਭਾਵ ਆਪਾਂ ਨੂੰ ਵੀ ਤਰ੍ਹਾਂ ਤਰ੍ਹਾਂ ਦੇ ਚਾਰਟ ਨਹੀਂ ਫਰੋਲਣ ਦੀ ਲੋੜ। ਹੁਣ ਆਪਾਂ ਕਿਹੜੇ ਚਾਰਟ ਫਰੋਲਾਂਗੇ? ਜਿੰਨਾ ਵਿੱਚ ਕੋਈ ਨਾ ਕੋਈ ਪੈਟਰਨ ਆਪਾਂ ਨੂੰ, ਕੋਈ ਨਾ ਕੋਈ ਕੈਂਡਲ ਸਟਿੱਕ, ਕੋਈ ਮੂਵਿੰਗ ਐਵਰੇਜ ਤੇ ਆਇਆ ਹੋਇਆ, ਉਹ ਬਣੀ ਹੋਈ ਮਿਲੀ ਆ। ਠੀਕ ਹੈ ਜੀ, ਸਮਝ ਲੱਗੀ ਸਾਰਿਆਂ ਨੂੰ? ਹੁਣ ਉਹ ਕੀ ਕਰਦੇ ਨੇਗੇ, ਮੰਨ ਲਓ ਆਹੀ ਸਟਾਕ ਆ, ਇਹਦੇ ਵਿੱਚ ਬੁਲਿਸ਼ ਹਰਾਮੀ ਬਣਿਆ ਹੋਇਆਗਾ, ਬੁਲਿਸ਼ ਮਾਰੂਬੋਜੂ ਬਣਿਆ ਹੋਇਆ। ਆਹ ਸਟਾਕ ਮੈਂ ਤੜਕੇ ਗਰੁੱਪ 'ਚ ਪਾ ਦੂੰਗਾ ਵੀ ਲੈ ਲਓ। ਉਹ ਜ਼ਿਆਦਾਤਰ ਤਾਂ ਇਹਨਾਂ ਵਿੱਚੋਂ ਜੇ ਦਸ ਪਾਵਾਂਗੇ ਚੱਲੀ ਜਾਣੇ ਹੁੰਦੇ ਨੇ, ਕਿਉਂਕਿ ਇਹਨਾਂ 'ਚ ਪੈਟਰਨ ਨਹੀਂ ਬਣੇ ਪਏ ਨੇ ਆਪਣੇ ਮੁਤਾਬਕ ਚੱਲਣ ਵਾਲੇ।
ਉਹ ਐ ਵੀ ਫਰਾਡ ਕਰਦੇ।
ਠੀਕ ਹੈ ਜੀ।
ਟੋਟਲ ਕਿੰਨੇ ਨੇ ਸ਼ੇਅਰ ਜੀ?
ਟੋਟਲ ਤਾਂ ਜੀ ਇੱਥੇ ਇਹਨਾਂ ਦੀ ਦੇਖੋ
ਇਹ ਮਾਰ ਬਾਜੂ ਜਾਂਦੀ।
ਆ ਗਏ ਥੱਲੇ, ਇੱਥੇ ਤੁਹਾਨੂੰ ਸੋਲਾਂ ਸਟਾਕਾਂ ਕੰਪਨੀਆਂ ਦੇ ਨਾਮ ਇਹਨੇ ਦਿੱਤੇ ਸਿਲੈਕਟ ਕਰਕੇ ਆਪਣੇ ਆਪ। ਸੋਲਾਂ ਦੇ ਵਿੱਚੋਂ ਵੀ ਹੁਣ ਜਿੱਥੇ ਤਾਂ ਤੁਸੀਂ ਜ਼ਿਆਦਾ ਫਰੋਲਣੇ ਸੀ, ਹੁਣ ਸੋਲਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਟੌਪ ਦਾ ਪੈਟਰਨ ਬਣਦਾ ਦਿਖਦਾ ਹੋਊ, ਜਿਹੜਾ ਤੁਹਾਨੂੰ ਲੱਗਦਾ ਹੋਊ ਤੁਹਾਡੇ ਮਾਈਂਡ ਦੇ ਵਿੱਚ, ਜਿਵੇਂ ਆਪਾਂ ਸਿੱਖਿਆਗਾ ਵੀ ਆਹ ਵਧੀਆ ਕੰਮ ਕਰ ਸਕਦਾ, ਉਹਨਾਂ ਵਿੱਚੋਂ ਵੀ ਆਪਾਂ ਸਕਰੀਨਰ ਕਰਾਂਗੇ।
ਜੇ ਵੀਰੇ ਮੰਨ ਲਓ ਹੁਣ ਇਹਨਾਂ ਦੇ ਵਿੱਚ ਨਾਮ ਨਹੀਂ ਹੈਗਾ, ਅਸੀਂ ਕੋਈ ਹੋਰ ਕਰਨਾ ਚਾਹੁੰਦੇ ਹਾਂ, ਸਰਚ ਕਰ ਸਕਦੇ ਹਾਂ?
ਨਹੀਂ, ਉਹ ਉਹ ਤੁਸੀਂ ਕੋਈ ਨਾ ਕੋਈ ਪੈਟਰਨ ਹੀ ਕਰੋਗੇ ਨਾ।
ਜਿਵੇਂ ਕੋਈ ਰਿਲਾਇੰਸ ਦਾ ਜਾਂ ਕੋਈ ਹੋਰ ਕੋਈ ਵੀ।
ਕੋਈ ਜੇ ਕੋਈ
ਵੀ ਇਹਦੇ ਵਿੱਚ ਤਾਂ ਇਹਨੇ ਇਹ ਕੀ ਦਿਖਾਊਗਾ?
ਇਹਦੇ ਵਿੱਚ ਜਿਹੜੀ ਕੋਈ ਕੈਂਡਲ ਸਟਿੱਕ ਬਣੀ ਹੋਈ ਆ, ਠੀਕ ਹੈ ਜੀ। ਹੁਣ ਇਹਨੂੰ ਤੁਸੀਂ ਇੱਥੇ ਉੱਪਰੋਂ ਦੇਖ ਸਕਦੇ ਹੋ, ਇਹ ਮੈਂ ਡੇ ਵਾਲੀ ਲਾਇਆ ਹੋਇਆ ਸੀ, ਵਨ ਡੇ ਤੇ ਕੀ ਹੋ ਰਿਹਾ ਹੈਗਾ। ਤੁਸੀਂ ਇਹਨੂੰ ਵੀਕਲੀ ਤੇ ਵੀ ਲਾ ਸਕਦੇ ਹੋ ਇੱਥੇ ਕਲਿੱਕ ਕਰਕੇ। ਹੁਣ ਤੁਹਾਨੂੰ ਵੀਕਲੀ ਵਾਲੇ ਵੀ ਆ ਜਾਣਗੇ ਇਹਦੇ ਵਿੱਚ, ਹੁਣ ਨਵੀਆਂ ਕੰਪਨੀਆਂ ਐਡ ਹੋ ਜਾਣਗੀਆਂ। ਤੁਸੀਂ ਮੰਥਲੀ ਵਾਲਾ ਤੁਹਾਡਾ ਲੌਂਗ ਟਰਮ ਦਾ ਵਿਊ ਆ ਤਾਂ ਤੁਸੀਂ ਮੰਥਲੀ ਵਾਲੇ ਤੇ ਵੀ ਲਾ ਸਕਦੇ ਹੋ। ਹੁਣ ਇਹਦੇ ਵਿੱਚ ਹੋਰ ਕੰਪਨੀਆਂ ਬਦਲ ਜਾਣਗੀਆਂ ਜਿਵੇਂ ਜਿਵੇਂ ਆਪਾਂ ਇਹਦੇ ਚੇਂਜ ਕਰੀ ਚੱਲਾਂਗੇ, ਠੀਕ ਹੈ। ਇਹ ਚੀਜ਼ ਆ, ਇਹਦੇ ਵਿੱਚੋਂ ਦੇਖ ਕੇ ਤੁਸੀਂ ਸਟਾਕਾਂ ਦੇ ਵਿੱਚ ਵੀ ਦੇਖੋ, ਟ੍ਰੇਡਿੰਗ ਆ ਜਿਹੜੀ ਆਪਣੀ ਆਪਸ਼ਨ ਦੇ ਵਿੱਚ ਕਰਦੇ ਆ ਨਿਫਟੀ ਬੈਂਕ ਨਿਫਟੀ ਦੇ ਵਿੱਚ, ਤੁਹਾਨੂੰ ਪਤਾ ਹਾਈ ਰਿਸਕ ਹਾਈ ਰਿਵਾਰਡ ਨੇ, ਹਾਈ ਰਿਸਕ ਹੈਗਾ ਉਹਨਾਂ ਵਿੱਚ, ਹਾਈ ਰਿਵਾਰਡ ਵੀ ਆ। ਪਰ ਇਹਨੇ ਜਿਹੜੇ ਸਟਾਕ ਨੇ ਉਹ ਇੱਕ ਵੀਕ ਦੀ ਥਾਵੇਂ ਆਪਾਂ ਨੂੰ ਮੰਥਲੀ ਐਕਸਪਾਇਰੀ ਹੈਗੀ, ਟਾਈਮ ਮਿਲ ਜਾਂਦਾ ਥੋੜਾ ਜਿਹਾ ਜ਼ਿਆਦਾ, ਡੀਕੇ ਘੱਟ ਲੱਗਦਾਗਾ। ਮਤਲਬ ਆਪਾਂ ਨੂੰ ਟਾਈਮ, ਕੋਈ ਵੀ ਕੰਪਨੀ ਆ, ਜੇ ਆਪਾਂ ਹੁਣ ਦੇਖਦੇ ਆ, ਆਪਾਂ ਮੰਨ ਲਓ ਉਦਾਹਰਨ ਰਿਲਾਇੰਸ ਦੀ ਲੈ ਲੈਂਦੇ ਆ। ਰਿਲਾਇੰਸ ਹੁਣ ਇਹ ਤਾਂ ਹੈ ਨਹੀਂ ਵੀ ਇੱਕ ਮਹੀਨੇ ਦੇ ਵਿੱਚ ਇਦਾਂ ਹੀ ਚੱਲੀ ਜਾਊਗਾ, ਵੀ ਡਾਊਨ ਹੀ ਡਿੱਗੀ ਜਾਊਗਾ ਇੱਕ ਮਹੀਨੇ ਦੇ ਵਿੱਚ। ਹਾਂ, ਇਹ ਜ਼ਰੂਰ ਆ, ਜੇ ਅੱਜ ਆਪਣੇ ਟ੍ਰੇਡ ਬਣਾ ਲਈ, ਅੱਜ ਘਟ ਗਿਆ, ਕੱਲ ਨੂੰ ਵੱਧ ਗਿਆ, ਅੱਜ ਘਟ ਗਿਆ, ਇਦਾਂ ਚੱਲੂਗਾ, ਠੀਕ ਹੈ। ਜੇ ਆਪਾਂ ਨੂੰ ਅੱਜ ਲਾਸ ਆ ਤਾਂ ਆਪਾਂ ਛੱਡ ਸਕਦੇ ਹਾਂ, ਦੋ ਦਿਨ ਡਾਊਨ ਚੱਲ ਸਕਦਾ, ਤਿੰਨ ਦਿਨ ਚੱਲ ਸਕਦਾ, ਚਾਰ ਦਿਨ ਚੱਲ ਸਕਦਾਗਾ, ਪਰ ਇਹ ਨਹੀਂ ਹੈਗਾ ਵੀ ਇੱਕ ਮਹੀਨੇ ਹੀ ਕ੍ਰਾਈਸਿਸ ਹੋਈ ਜਾਊਗਾ ਸਟਾਕ, ਠੀਕ ਹੈ। ਤੇ ਨਿਫਟੀ ਬੈਂਕ ਨਿਫਟੀ ਦੇ ਵਿੱਚ ਕੀ ਆ, ਹਫਤਾ ਆਈ ਰਹਿੰਦਾਗਾ, ਨਾਲ ਦੀ ਨਾਲ ਡੀਕੇ ਲੱਗ ਜਾਂਦੇ ਨੇ ਜੇ ਮਾਰਕੀਟ ਆਪਣੇ ਉਲਟ ਚੱਲ ਗਈ। ਉਹਨਾਂ ਨਾਲੋਂ ਸਟਾਕ ਦੇ ਵਿੱਚ ਵੀ ਤੁਸੀਂ ਕੰਮ ਕਰ ਸਕਦੇ ਹੋ। ਹੁਣ ਤੱਕ ਤੁਸੀਂ ਨੇ ਨਿਫਟੀ ਬੈਂਕ ਨਿਫਟੀ ਦੇ ਵਿੱਚ ਹੀ ਦੇਖਿਆ ਸੀ, ਤੁਸੀਂ ਸਟਾਕ ਦੇ ਵਿੱਚ ਵੀ ਆਪਸ਼ਨ ਦੇ ਵਿੱਚ ਕੰਮ ਕਰ ਸਕਦੇ ਹੋ। ਇਹਦੇ ਵਿੱਚ ਕੀ ਆ, ਮਿਲੂਗਾ ਪਰ ਤੁਹਾਨੂੰ ਲੋਟ ਸਾਈਜ਼ ਦੇ ਹਿਸਾਬ ਨਾਲ। ਲੋਟ ਸਾਈਜ਼ ਹਰੇਕ ਕੰਪਨੀ ਦਾ ਅਲੱਗ ਆ। ਜਿਵੇਂ ਕੱਲ ਆਪਾਂ ਗੱਲਬਾਤ ਕਰ ਰਹੇ ਸੀ, ਰਿਲਾਇੰਸ ਬਾਰੇ ਦੇਖ ਰਹੇ ਸੀ ਜਾਂ ਕਿਸੇ ਵੀ ਕੰਪਨੀ ਬਾਰੇ ਕਰੋਗੇ, ਉਹ ਲੋਟ ਸਾਈਜ਼ ਦੇ ਹਿਸਾਬ ਨਾਲ ਹੀ ਮਿਲੂਗਾ।
ਠੀਕ ਹੈ।
ਜਿਵੇਂ ਆਪਾਂ ਬਈ ਵੀਕਲੀ ਕਰਦੇ ਹਾਂ, ਤਾਂ ਜਿਵੇਂ ਹੁਣ
ਹਾਂਜੀ
ਸੁਪਰ ਟ੍ਰੈਂਡ ਇੰਡੀਕੇਟਰ, ਜੀਓਸੀ ਤੇ ਆਰਐਸ।
ਤਾਂ ਜਿਹੜਾ ਆਪਣਾ ਉਹ ਤਿੰਨ ਵਜੇ ਬੰਦ ਹੋ ਜਾਣੀ ਬਾਅਦ, ਉਹ ਵੀਕਲੀ ਚ ਤਾਂ ਨਹੀਂ ਹੁੰਦੀ ਵੀਕਲੀ ਤਾਂ?
ਹਾਂਜੀ। ਨਹੀਂ ਵੀਰੇ, ਮਾਰਕੀਟ ਸਾਢੇ ਤਿੰਨ ਵਜੇ ਬੰਦ ਹੋ ਗਈ। ਤੁਸੀਂ ਨੇ ਅੱਜ ਕੋਈ ਆਹ ਕਰ ਆਪਸ਼ਨ ਦੇ ਵਿੱਚ ਟ੍ਰੇਡ ਕੀਤੀ ਹੋਈ ਆ ਚਾਰ ਅਪ੍ਰੈਲ ਵਾਲੀ, ਤਾਂ ਉਹਨੂੰ ਚਾਰ ਅਪ੍ਰੈਲ ਤੱਕ ਰੱਖ ਸਕਦੇ ਹੋ।
ਨਹੀਂ, ਜਿਵੇਂ ਆਪਾਂ ਨੇ ਵੀ ਚਾਰਟ ਦੇਖਣਾ ਉਹ ਬਾਅਦ ਸਾਢੇ ਤਿੰਨ ਵਜੇ ਤੋਂ ਬਾਅਦ
ਸਾਢੇ ਤਿੰਨ ਵਜੇ ਤੋਂ ਬਾਅਦ ਤਾਂ ਬੰਦ ਆ ਆਪਣੀ ਮਾਰਕੀਟ।
ਪੰਜ ਪੰਜ ਬਾਅਦ।
ਮਤਲਬ ਚਾਰਟ ਵੀ ਦੇਖ ਸਕਦੇ ਹਾਂ।
ਨਹੀਂ ਨਹੀਂ, ਸਾਢੇ ਤਿੰਨ ਵਜੇ ਤੋਂ ਬਾਅਦ ਤਾਂ ਜੇ ਚੱਲੂ ਤਾਂ ਹੀ ਕੋਈ ਕੈਂਡਲ ਬਣੂਗਾ। ਸਾਢੇ ਤਿੰਨ ਵਜੇ ਤੋਂ ਬਾਅਦ ਮਾਰਕੀਟ ਆਪਣੀ ਬੰਦ ਹੈਗੀ। ਹਾਂ, ਓਵਰ ਵਰਲਡ ਦੇ ਵਿੱਚ ਮਾਰਕੀਟਾਂ ਚੱਲਦੀਆਂ ਰਹਿੰਦੀਆਂ ਨੇ ਨਾਈਟ ਤੱਕ, ਉਹਨਾਂ ਦੇ ਵਿੱਚ ਇਦੋਂ ਬਾਅਦ ਕੀ ਮੂਵਮੈਂਟ ਆਈ ਆ ਉਹਦੇ ਮੁਤਾਬਕ ਫਿਰ ਸਵੇਰ ਆਪਣੀ ਮਾਰਕੀਟ ਵੀ ਗੈਪ ਅਪ ਜਾਂ ਗੈਪ ਡਾਊਨ ਖੁੱਲਦੀ ਆ। ਜੇ ਉੱਥੇ ਕੋਈ ਮਤਲਬ ਮੰਦੀ ਦਾ ਸੰਕੇਤ ਆ ਗਿਆ ਜਾਂ ਕੋਈ ਬੈਂਕ ਕਰਪਟ ਹੋ ਗਈ, ਯੂ ਐਸ ਏ ਦੇ ਵਿੱਚ ਹੋ ਗਈ, ਕੋਈ ਵੱਡੀ ਘਟਨਾ ਹੋ ਗਈ, ਉੱਥੇ ਮਾਰਕੀਟ ਕ੍ਰੈਸ਼ ਹੋ ਗਈ ਉਹਨਾਂ ਦੀ ਰਾਤ ਨੂੰ ਆਪਣੀ ਮਾਰਕੀਟ ਬੰਦ ਹੋਣ ਤੋਂ ਬਾਅਦ, ਤਾਂ ਆਪਣੀ ਮਾਰਕੀਟ ਦੂਸਰੇ ਦਿਨ ਗੈਪ ਡਾਊਨ ਖੁੱਲ ਸਕਦੀ ਆ।
ਜਿਵੇਂ ਆਪਾਂ ਗੈਪ ਡਾਊਨ ਕਹਿੰਦੇ ਹਾਂ, ਜਿਵੇਂ ਮੰਨ ਲਓ ਆਪਾਂ ਨੇ ਆਪਸ਼ਨਲ ਹੀ ਕਰਨਾ, ਵੀਕਲੀ ਕਰਨੀ, ਤਾਂ ਆਪਾਂ ਨੇ ਤਾਂ ਵੀਕਲੀ ਹੈ ਨਾ ਆਪਣੇ ਲਈ, ਉਸ ਤੋਂ ਬਾਅਦ 'ਚ ਆਪਾਂ।
ਹੂੰ ਹੂੰ।